ਟਿਊਬਵੈੱਲ ਤੇ ਨਹਾ ਰਹੇ ਛੇ ਹੁਲੜਬਾਜ਼ਾਂ ਨੌਜਵਾਨਾਂ ਨੇ ਹੁਲੜਬਾਜੀ ਅਤੇ ਗਾਲੀ ਗਲੋਚ ਕਰਨ ਤੋਂ ਰੋਕਣ ਤੇ ਗਿਆਰਾਂ ਸਾਲਾ ਬੱਚੇ ਨੂੰ ਪਾਣੀ ਵਿੱਚ ਗੋਤੇ ਲਗਵਾਏ ਅਤੇ ਉਸ ਦੀ ਮਾਰ ਕੁਟਾਈ ਵੀ ਕੀਤੀ। ਬੱਚੇ ਦੀ ਮਾਂ ਨੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਘਰ ਜਾ ਕੇ ਜਦੋਂ ਬੱਚੇ ਨੇ ਖੂਨ ਦੀ ਉਲਟੀ ਕੀਤੀ ਤਾਂ ਉਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਉਣਾ ਪਿਆ। ਮਾਂ ਤੇ ਬੱਚੇ ਘਰ ਵਿੱਚ ਇਕੱਲੇ ਰਹਿੰਦੇ ਹਨ ਅਤੇ ਉਸ ਦੇ ਪਿਤਾ ਵਿਦੇਸ਼ ਵਿੱਚ ਹਨ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੱਚੇ ਗੁਰਮੇਹਰ ਸਿੰਘ ਦੀ ਮਾਂ ਮੀਰਾ ਨੇ ਦੱਸਿਆ ਕਿ ਉਸ ਦਾ ਪਤੀ ਰਣਜੀਤ ਸਿੰਘ ਅਮਰੀਕਾ ਰਹਿੰਦਾ ਹੈ ਅਤੇ ਉਹ ਆਪਣੇ ਤਿੰਨ ਬੱਚਿਆਂ ਨਾਲ ਪਿੰਡ ਵਿੱਚ ਇਕੱਲੀ ਰਹਿੰਦੀ ਹੈ। ਕੁਝ ਦਿਨ ਪਹਿਲਾਂ ਛੇ ਨੌਜਵਾਨਾਂ ਉਹਨਾਂ ਦੇ ਘਰ ਦੇ ਨੇੜੇ ਹੀ ਉਹਨਾਂ ਦੇ ਟਿਊਬਵੈੱਲ ਤੇ ਨਹਾ ਰਹੇ ਸਨ। ਇਹ ਨੌਜਵਾਨ ਟਿਊਬਵੈੱਲ ਦਾ ਪਾਣੀ ਰੋਕ ਕੇ ਟਿਊਬਵੈੱਲ ਵਿੱਚ ਛਾਲਾਂ ਮਾਰ ਰਹੇ ਸਨ ਅਤੇ ਉੱਚੀ ਉੱਚੀ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਸਨ। ਜਦੋਂ ਉਸਨੇ ਗਾਲਾਂ ਦੀ ਆਵਾਜ਼ ਸੁਣੀ ਤਾਂ ਉਸਨੇ ਗੁਰਮੇਹਰ ਨੂੰ ਕਿਹਾ ਕਿ ਉਹ ਟਿਊਬਵੈੱਲ ਕੋਲ ਜਾ ਕੇ ਇਹਨਾਂ ਸ਼ਰਾਰਤੀ ਮੁੰਡਿਆਂ ਨੂੰ ਗਾਲਾਂ ਕੱਢਣ ਤੋਂ ਰੋਕੇ। ਉਸਨੇ ਜਾ ਕੇ ਨੌਜਵਾਨਾਂ ਨੂੰ ਗਾਲਾਂ ਨਾ ਕੱਢਣ ਦੀ ਗੱਲ ਕਹੀ ਤਾਂ ਉਹਨਾਂ ਨੇ ਬੱਚੇ ਨੂੰ ਫੜ ਕੇ ਪਾਣੀ ਵਿੱਚ ਗੋਤੇ ਲਗਵਾਉਣੇ ਅਤੇ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਬੱਚੇ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਉਹ ਉੱਥੋਂ ਭੱਜ ਕੇ ਆਈ ਤਾਂ ਉਹ ਸਾਰੇ ਉੱਥੋਂ ਭੱਜ ਗਏ। ਉਸਨੇ ਜ਼ਖਮੀ ਬੱਚੇ ਨੂੰ ਇਲਾਜ ਲਈ ਪਿੰਡ ਨੌਸ਼ਹਿਰਾ ਮੱਝਾ ਸਿੰਘ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਸਨੇ ਦੱਸਿਆ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਤੋਂ ਬਾਅਦ ਪੁਲਿਸ ਨੇ ਬੱਚੇ ਦੇ ਬਿਆਨ ਦਰਜ ਕਰ ਲਏ ਹਨ, ਪਰ ਅਜੇ ਤੱਕ ਉਕਤ ਸ਼ਰਾਰਤੀ ਨੌਜਵਾਨਾਂ ਨੂੰ ਫੜਿਆ ਨਹੀਂ ਗਿਆ। ਉਹਨਾਂ ਮੰਗ ਕੀਤੀ ਹੈ ਕਿ ਸ਼ਰਾਰਤੀ ਨੌਜਵਾਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਸੰਬੰਧੀ ਚੌਂਕੀ ਨੌਸ਼ਹਿਰਾ ਮੱਝਾ ਸਿੰਘ ਦੇ ਇੰਚਾਰਜ ਰਣਵੀਰ ਸਿੰਘ ਨੇ ਦੱਸਿਆ ਕਿ ਡਾਕਟਰ ਰਿਪੋਰਟ ਆਉਣ ਤੋਂ ਬਾਅਦ ਬੱਚੇ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ। G B C update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੇਰਾ ਨਾਮ ਗੁਰਮੇਹਰ ਸਿੰਘ ਆ ਅਤੇ ਮੈਂ ਮੇਰੀ ਸਾਡੀ ਪੈਲੀ ਆ ਉੱਧਰ ਜੋ ਮੈਂ ਚੱਲਾ ਸੀ ਅਤੇ ਕਿਹਾ ਕਿ ਨਾ ਚੀਕਾਂ ਨਾ ਮਾਰੋ, ਘਰ ਸਾਡਾ ਲਾਗੇ ਆ, ਅਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਵਿੱਚ ਗੋਤੇ ਦਿੱਤੇ ਸਾਰਿਆਂ ਨੇ ਵਾਰੀ ਵਾਰੀ। ਅਤੇ ਜਦੋਂ ਮੈਂ ਬਾਹਰ ਆ ਕੇ ਘਰ ਚੱਲਾ ਤਾਂ ਇਹਨਾਂ ਨੇ ਕੁੱਟਿਆ, ਮੇਰਾ ਦੰਦ ਤੋੜਤਾ ਵਾ ਅਤੇ ਇਹਨਾਂ ਸਿਰ 'ਚ ਵੀ ਸੱਟ ਮਾਰੀ ਅਤੇ ਲੱਤ 'ਤੇ ਲਾ ਛੱਡੀ ਅਤੇ ਮੇਰੇ ਇੱਥੇ ਅਤੇ ਇੱਥੇ ਮਾਰੀ ਜੇ ਇਹਨਾਂ ਨੇ ਸੱਟਾਂ।
ਕਿੰਨੇ ਮੁੰਡੇ ਸੀ ਉਹ?
ਇਹ ਛੇ ਜਣੇ ਸੀ।
ਤੂੰ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਨਾ ਬੰਬੀ ਤੇ ਚੀਕਾਂ ਮਾਰੋ ਸਾਡੇ, ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਮੈਨੂੰ ਗੋਤੇ ਦਿੱਤੇ ਅਤੇ ਕੁੱਟਿਆ ਅੱਜ।
ਕੀ ਸੀ ਇਹਨਾਂ ਕੋਲ? ਕਾਹਦੇ ਨਾਲ ਕੁੱਟਿਆ?
ਇਹ ਕਈ ਲੱਤਾਂ ਮਾਰਨ ਦੇ ਅਤੇ ਕਈ ਡੰਡਿਆਂ ਨਾਲ ਕੁੱਟਣ ਦੇ ਸੀ।
ਕਿੱਥੇ ਕਿੱਥੇ ਸੱਟ ਲੱਗੀ ਹੁਣ?
ਹੁਣ ਇੱਥੇ ਲੱਗੀ ਜੇ ਅਤੇ ਇੱਥੇ ਤੇ ਲੱਤ 'ਤੇ ਲਾਈ ਹੈ ਅਤੇ ਦੰਦ ਦੇ ਆ।
ਦੰਦ ਦਿਖਾਓ ਨਾਲ ਆ ਦੰਦ ਤੋੜਤਾ ਇੱਕ ਆ ਇੱਧਰ ਸਾਈਡ।
ਹੁਣ ਚੱਕਰ ਆਉਂਦੇ ਤੈਨੂੰ ਜਦੋਂ ਉੱਠਣਾ ਵਾ?
ਹਾਂਜੀ।
ਬੇਟੇ ਦਾ ਨਾਂ ਗੁਰਮੇਹਰ ਸਿੰਘ ਆ, ਮੇਰਾ ਨਾਂ ਮੀਰਾ, ਮੈਂ ਇਹਦੀ ਮਦਰ ਲੱਗਦੀ ਆ। ਇਹ ਸਾਡੇ ਨਾ ਇਹ ਤਿੰਨ ਦਾ ਟਾਈਮ ਆ, ਸਾਢੇ ਤਿੰਨ ਦਾ ਟਾਈਮ ਆ, ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ, ਬੜੀ ਸ਼ਰਾਰਤੀਬਾਜ਼ੀ ਕਰਦੇ ਪਏ ਆ, ਤੇ ਜਾ ਕੇ ਤੂੰ ਵੇਖ ਕੀ ਗੱਲ ਆ। ਸਾਡੀ ਨਾ ਨਾਲ ਹੀ ਮਤਲਬ ਪੈਲੀ ਲੱਗਦੀ ਉੱਥੇ ਤੇ ਸਾਡੇ ਏਰੀਏ ਵਿੱਚ ਹੀ ਸਾਡੇ ਮਤਲਬ ਆਪਣਾ ਹੀ ਬੱਚਾ ਵਾ ਤੇ ਉਹਦਾ ਪੰਜ ਛੇ ਫੁੱਟ ਦਾ ਚ ਬੱਚਾ ਜਿਹੜਾ, ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ, ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾਂ ਮਾਰੋ, ਗਾਲਾਂ ਨਾ ਕੱਢੋ ਵੀ, ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਆ। ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ, ਇਹਨੂੰ ਸਾਰਾ ਪਤਾ ਵਾ।
ਕਿੰਨੇ ਜਣੇ ਸੀ ਉਹ?
ਉਹ ਛੇ ਜਾਣੇ ਸੀ ਤੇ ਜਦੋਂ ਮੈਂ ਵੇਖਿਆ ਨਾ, ਉਹ ਮਤਲਬ ਕਿ ਚਾਰ ਜਾਣੇ ਪਰਲੀ ਸਾਈਡ ਬੰਬੀ ਆ ਪਿਆ ਵਾ, ਉੱਥੇ ਖਲੋਤੇ ਸੀ ਮੋਟਰਸਾਈਕਲ ਤੇ।
ਕਿੱਥੇ ਕਿੱਥੇ ਮਾਰੀ ਸੱਟ ਇਹਦੇ?
ਇਹਦੇ ਪੈ- ਇੱਕ ਤੇ ਦੰਦ ਇਹਦਾ ਟੁੱਟ ਗਿਆ, ਇੱਕ ਦੰਦ ਤੇ ਪਤਾ ਨਹੀਂ ਕੀ ਕਹੀਦਾ ਦਸਤਾ ਜਾਂ ਕੁਛ ਵੀ, ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ। ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ, ਇੱਕ ਇਹਦੀ ਆ ਮਤਲਬ ਕਿ ਦਿਲ ਤੇ ਮਾਰਿਆ ਵਾ, ਤੇ ਇੱਕ ਇੱਥੇ ਆ ਤੇ ਇੱਕ ਸਿਰ 'ਚ ਆ।
ਕਿੰਨੀ ਕੁ ਏਜ ਦੇ ਮੁੰਡੇ ਸੀ ਇਹ?
ਉਹ ਭਾਜੀ ਤਕਰੀਬਨ ਦ- ਦੂਰੋਂ ਦੇਖਣ 'ਚ ਤੇ ਸਿਆਣੇ ਲੱਗਦੇ ਸੀ, ਜਦੋਂ ਮੈਂ ਆਵਾਜ਼ ਮਾਰੀ ਆ ਨਾ, ਹੁਣੇ ਵੀਹ ਇੱਕੀ ਦੇ ਜਾਂ ਕੋਈ ਮਤਲਬ ਕਿ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜ੍ਹੀ ਏਜ ਦਾ ਹੋਏਗਾ। ਪੰਜ ਹਾਂ, ਇੱਕ ਨੂੰ ਜਾਣਦੇ ਆ, ਉਹ ਢਾਬੀ ਮਹੱਲੇ ਦਾ ਮੁੰਡਾ ਵਾ ਇੱਕ, ਤੇ ਉਹਦਾ ਨਾਂ ਗੁਰੂ ਪਤਾ ਨਹੀਂ ਕੀ ਦਕਸ਼ ਵਾ ਨਾਂ ਮੁੰਡੇ ਦਾ।
ਜਾਣਦੇ ਹੋ ਉਹਨਾਂ ਚੋਂ ਕਿਸੇ ਨੂੰ? ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਸੀ ਕੰਪਲੀਟ।
ਆਇਆ ਕੋਈ ਪੁਲਿਸ ਵਾਲਾ?
ਪੁਲਿਸ?
ਨਹੀਂ, ਕੋਈ ਨਹੀਂ, ਮਤਲਬ ਅਸੀਂ ਥਾਣੇ ਤੱਕ ਵੀ ਗਏ, ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ। ਇਹਨੇ ਯਕਦਮ ਹੀ ਖੂਨ ਦੀ ਉਲਟੀ ਮਾਰੀ, ਫਿਰ ਉੱਥੋਂ ਮੈਨੂੰ ਡਾਊਟ ਜਿਹਾ ਹੋ ਗਿਆ, ਫਿਰ ਮੈਂ ਇੱਥੇ ਆਪਣੇ ਨੌਸ਼ਹਿਰਾ ਮੱਝਾ ਸਿੰਘ ਲੈ ਆਈ ਇਹਨੂੰ।
ਅਜੇ ਮੁੰਡੇ ਦੀ ਹਾਲਤ ਕਿੱਦਾਂ ਦੀ ਆ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਆਹ ਹੁਣ ਚੱਕਰ, ਜਦੋਂ ਵੀ ਮੈਂ ਮਤਲਬ ਇਹਨੂੰ ਚੁੱਕਦੀ ਆ ਤੇ ਚੱਕਰ ਆ ਜਾਂਦਾ ਵਾ, ਤੇ ਨਾ ਰੋਟੀ ਉਦੋਂ ਦੀ ਖਾਣ ਦਿਆ ਵਾ, ਸਿਰਫ ਇੱਕ ਲਿਕਵਿਡ ਹੀ ਕੁਛ ਦੇਣੀ ਆ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਇਨਸਾਫ ਚਾਹੀਦਾ ਸਾਨੂੰ ਵੀ ਅੱਜ ਸਾਡੇ ਡੇਰੇ ਤੇ ਆ ਕੇ, ਸਾਡੇ ਐਡਾ ਦੂਰ ਏਰੀਆ ਪੈਂਦਾ, ਸਾਡੇ ਬੱਚੇ ਨੂੰ ਆ ਕੇ ਕੁੱਟ ਜਾਂਦੇ, ਕੁਛ ਵੀ ਹੋ ਸਕਦਾ ਸੀ, ਫਿਰ ਕਿਹਨੂੰ ਅਸੀਂ ਮਤਲਬ ਕਹਿਣਾ ਸੀ।
ਤੁਹਾਡੇ ਹਸਬੰਡ ਕੀ ਕਰਦੇ ਆ?
ਹਾਂ, ਮੇਰੇ husband U S A ਆ, ਅਮਰੀਕਾ 'ਚ।